CID ਨਾਟਕ ਦੀ ਨਕਲ ਕਰਦਿਆਂ ਇੱਕ ਤੇਰਾਂ ਸਾਲਾਂ ਬੱਚੀ ਦੀ ਮੌਤ ਹੋ ਗਈ ਹੈ। ਜਾਣਕਾਰੀ ਅਨੁਸਾਰ CID ਨਾਟਕ ਦੇ ਹੀ ਇੱਕ ਸੀਨ ਨੂੰ ਦੁਹਰਾ ਰਹੀ ਸੀ ਇਹ ਤੇਰਾਂ ਸਾਲਾਂ ਬੱਚੀ ਅਤੇ ਇਸ ਸੀਨ ਦੀ ਐਕਟਿੰਗ ਕਰਦਿਆਂ ਇਸ ਦੀ ਮੌਤ ਹੋ ਗਈ ਹੈ। ਇਸ ਦੇ ਨਾਲ ਹੀ ਦੱਸਿਆ ਜਾ ਰਿਹਾ ਹੈ ਕਿ ਅਨੀਤਾ, ਜਿਸ ਦੀ ਤੇਰਾਂ ਸਾਲ ਦੀ ਉਮਰ ਹੈ, ਉਹ ਅੱਠਵੀਂ ਜਮਾਤ ਦੀ ਵਿਦਿਆਰਥਣ ਸੀ। ਐਤਵਾਰ ਦਾ ਦਿਨ ਸੀ ਅਤੇ ਗੁਆਂਢ ਦੇ ਬੱਚਿਆਂ ਦੇ ਨਾਲ ਤੇ ਆਪਣੇ ਭੈਣ ਭਰਾਵਾਂ ਦੇ ਨਾਲ ਬੈਠ ਕੇ CID ਨਾਟਕ ਦੇਖ ਰਹੀ ਹੁੰਦੀ ਹੈ। ਇਸੇ ਦੌਰਾਨ CID ਵਿਚਲਾ ਇੱਕ ਖਤਰਨਾਕ ਸੀਨ ਦੇਖਦੀ ਹੈ ਤਾਂ ਉਸ ਨੂੰ ਦੁਹਰਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਇਸ ਦੀ ਐਕਟਿੰਗ ਕਰਕੇ ਆਪਣੇ ਭਰਾ ਤੇ ਗੁਆਂਢ ਦੇ ਹੋਰ ਬੱਚਿਆਂ ਨੂੰ ਦਿਖਾਉਂਦੀ ਹੈ। ਇਸੇ ਦੌਰਾਨ ਉਸ ਦੇ ਵੱਲੋਂ ਅ, ਘਰ ਦੇ ਵਿੱਚ ਪਈ ਇੱਕ ਤਾਰ ਆਪਣੇ ਗਲ ਦੇ ਵਿੱਚ ਪਾ ਲਈ ਜਾਂਦੀ ਹੈ ਤੇ ਫਾਂਸੀ ਲੈਣ ਦੀ ਐਕਟਿੰਗ ਕੀਤੀ ਜਾਂਦੀ ਹੈ। ਪਰ ਇਸੇ ਦੌਰਾਨ ਜਿਸ ਮੇਜ਼ ਦੇ ਉੱਤੇ ਚੜ੍ਹ ਕੇ ਉਸ ਦੇ ਵੱਲੋਂ ਗਰਦਨ ਦੇ ਵਿੱਚ ਆਪਣੇ ਜਿਹੜੀ ਤਾਰ ਪਾਈ ਗਈ ਸੀ, ਇਸੇ ਦੌਰਾਨ ਅਚਾਨਕ ਉਸ ਦੇ ਪੈਰਾਂ ਦੇ ਵਿੱਚੋਂ ਮੇਜ਼ ਖਿਸਕ ਜਾਂਦੀ ਹੈ ਅਤੇ ਟੁੱਟ ਜਾਂਦੀ ਹੈ, ਜਿਸ ਮਗਰੋਂ ਅਨੀਤਾ ਦਾ ਸੰਤੁਲਨ ਵਿਗੜ ਜਾਂਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ ਦਮ ਘੁੱਟਣ ਕਾਰਨ। ਇਸ ਦੇ ਨਾਲ ਹੀ ਜਦੋਂ ਬੱਚੇ ਇਹ ਦ੍ਰਿਸ਼ ਦੇਖਦੇ ਨੇ ਤਾਂ ਉਹ ਡਰ ਜਾਂਦੇ ਨੇ, ਸਹਿਮ ਜਾਂਦੇ ਨੇ ਤੇ ਫਿਰ ਜਾ ਕੇ ਆਂਢ ਗੁਆਂਢ ਦੇ ਲੋਕਾਂ ਨੂੰ ਦੱਸਦੇ ਨੇ, ਜਿਸ ਮਗਰੋਂ ਆਂਢ ਗੁਆਂਢ ਦੇ ਲੋਕ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਦੇ ਵੱਲੋਂ ਅਨੀਤਾ ਨਾਂ ਦੀ ਇਸ ਬੱਚੀ ਨੂੰ ਤੁਰੰਤ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਇਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਹੈ। ਇਹ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ ਖੰਨਾ ਤੋਂ। ਖੰਨਾ ਦੇ ਵਿੱਚ CID ਨਾਟਕ ਦੀ ਨਕਲ ਕਰਦਿਆਂ ਇਸ ਬੱਚੀ ਦੀ ਮੌਤ ਹੋ ਗਈ ਹੈ। ਕੀ ਕੁਝ ਬਿਆਨ ਸਾਹਮਣੇ ਆਏ ਨੇ, ਤੁਹਾਨੂੰ ਵੀ ਸੁਣਾ ਦਿੰਦੇ ਹਾਂ।
सर, वो बच्चे CID वाला सीरियल देख रहे थे तीनों चारों मिलके। वो कहा देखो CID वाला करके दिखाता हूँ। यही में टेबल रख के ऊपर ऊंचा तार टंगा हुआ था, उस पर चढ़ गई और चढ़ के गला में लगा दिया वो। और टेबल टूटा हुआ था तेरे से एक एक, एक तने सर चक्कर टेबल घसक गया, वो टंग गई उस पर।
क्या नाम था बच्चे?
अनीता।
कौन सी क्लास में पढ़ते?
आठवां।
कौन से स्कूल में?
ये प्राथमिक विद्यालय में।
कहाँ के रहने वाले हो आप?
बिहार के।
यहाँ पंजाब में कहाँ पर रहते
रायचा चौक।
हो? रायचा कहाँ पर पड़ता है?
रायचा चौक के पड़ता है सरपंच कॉलोनी की तरफ।
राहा? राहा?
हाँ, दुराहा से आगे।
अरे, घर पे कोई नहीं था उस वक्त?
सब कोई नहीं सर।
नहीं, आपको कैसे पता चला कि ऐसे अ, उसने किया है? CID सीरियल देखी?
मेरा लड़का जो है ना साथे था, उसको उसे हुआ तो गली में हल्ला करने लग गया था।
अच्छा।
ठीक है, तो उसके बाद में मेरा म- मम्मी उसका आ गई थी ड्यूटी से, तो रास्ता में कोई जा रहा था उसको खोजने, तो मोटरसाइकिल से मिला तो कहा कि आपको लड़की ऐसे ऐसे हो गई। तो फिर वो आए तो हम एक बजे काम पे थे, तो हमको फ़ोन आया, तो फिर हम लोग भी आए।
किसको दिखा रही थी कि अ, ऐसे सीरियल में करके दिखा रहा हूँ?
अपने भाई को, बहन को।
अच्छा, भाई ने रोका नहीं उस वक्त?
भाई छोटा है।
अच्छा।
हाँ।
अच्छा, उसी ने बताया कि ऐसे किया है?
हाँ।
ठीक है। कितने बच्चे हैं आपके?
चार।
ये ए, ये कौन सी वाली?
सबसे बड़ी है।
अच्छा, कितनी उम्र कितनी थी इसकी?
इसकी तेरह साल।
तो कब की बात है ये?
चलो, परसों की।
परसों की बात।
हाँ।
ਕੀ ਲੱਗਦੇ ਹੋ ਤੁਸੀਂ ਬੱਚੇ?
ਬੱਚੇ ਦੇ ਭਾਈ ਲੱਗਦੇ ਆ ਜੀ, ਰਿਸ਼ਤੇਦਾਰੀ 'ਚ ਮੇਰਾ ਮਾਮੇ ਦਾ ਸਾਢੂ ਹੈ ਜੀ ਇਹ।
ਅੱਛਾ, ਤੇ ਕੀ ਘਟਨਾ ਅ, ਹੋਈ ਹੈ ਜੀ?
ਹਾਂਜੀ। ਘਟਨਾ ਐਂ ਹੋਇਆ, ਅਸੀਂ ਕੰਮ 'ਤੇ ਸੀਗੇ ਜੀ ਅਤੇ ਸਾਨੂੰ ਕੰਮ ਤੋਂ ਫੋਨ ਆਇਆ ਜੀ ਕਿ ਗਲ ਫਾਹਾ ਲੈ ਲਿਆ ਜੀ।
ਹੂੰ।
ਅਸੀਂ ਜਿਵੇਂ ਗਏ, ਸਿੱਧਾ ਗਏ ਤਾਂ ਸਾਨੂੰ ਤਾਂ ਉੱਥੇ ਸਾਰੇ ਪਹੁੰਚੇ ਹੋਏ ਸੀ ਉੱਥੇ ਜੀ।
ਅੱਛਾ,
ਜਦੋਂ ਅਸੀਂ ਪਹੁੰਚੇ, ਫਿਰ ਦੇਖਿਆ ਉੱਥੇ ਮੁਲਾਜ਼ਮ ਵੀ ਪਹੁੰਚੇ ਹੋਏ ਸੀ। ਉਹਨਾਂ ਨੇ ਸਾਰਾ ਕੰਮ ਉਹਨਾਂ ਨੇ ਹੀ ਕਰਿਆ ਜੀ। ਸਾਡੇ ਜਾਣ ਤੋਂ ਤਾਂ ਪਹਿਲਾਂ ਮੁਲਾਜ਼ਮ ਪਹੁੰਚੇ ਹੋਏ ਸੀ ਜੀ।
ਤਾਂ ਕੁਝ ਕਾਰਨ ਪਤਾ ਲੱਗੇ ਕੀ?
ਕਾਰਨ ਦਾ ਪਤਾ ਨਹੀਂ ਲੱਗਿਆ ਜੀ, ਅਸੀਂ ਤਾਂ ਕੰਮ 'ਤੇ ਸੀਗੇ ਸਰ।
ਪਿਤਾ ਨੇ ਦੱਸਿਆ ਹੋਣਾ ਕੁਝ?
ਨਹੀਂ, ਦੱਸਿਆ ਹੀ ਨਹੀਂ ਬੱਚੇ ਨੂੰ ਵੀ ਨਹੀਂ, ਜਦ ਇਹ ਵੀ ਸਾਰੇ ਸਾਰੇ ਕੰਮ 'ਤੇ ਸੀ, ਅਸੀਂ ਇਕੱਠੇ ਕੰਮ 'ਤੇ ਸੀਗੇ ਸਾਰੇ। ਇਹ ਤਾਂ ਬੱਚੇ ਨੂੰ ਪਤਾ ਹੋਊਗਾ, ਬੱਚੇ ਦਾ ਜਾਣਦਾ ਜੀ। ਛੋਟੇ ਛੋਟੇ ਬੱਚੇ ਨੇ ਜੀ ਇਹ।
ਸਾਡੇ ਕੋਲ ਨਾ ਰਾਜ ਵੱਲਭ ਹੈ, ਇਹਦੀ ਲੜਕੀ ਅਨੀਤਾ ਹੈਗੀ ਆ, ਉਮਰ ਕਰੀਬ ਤੇਰਾਂ ਸਾਲ ਆ। ਇਹ ਕੱਲ੍ਹ ਦੀ ਗੱਲ ਹੈ, ਕੱਲ੍ਹ ਕੋਈ ਇੱਕ ਵਜੇ ਦੇ ਕਰੀਬ ਪੁਲਿਸ ਨੂੰ ਇਤਲਾਹ ਮਿਲੀ ਸੀ ਵੀ ਕੁੜੀ ਨੇ ਫਾਹਾ ਲੈ ਲਿਆ। ਉੱਥੇ ਹੀ ਗਏ ਆ, ਮੌਕੇ 'ਤੇ ਜਾ ਕੇ ਪੜਤਾਲ ਕੀਤੀ ਹੈ। ਪਰਿਵਾਰ ਦੇ ਬ- ਦੱਸਣ ਦੇ ਮੁਤਾਬਕ ਜਿਹੜੇ ਮਾਂ-ਬਾਪ ਉੱਥੇ ਮੌਕੇ 'ਤੇ ਹਾਜ਼ਰ ਨਹੀਂ ਸੀਗੇ, ਆਪਣੇ ਕੰਮਾਂ ਕਾਰਾਂ 'ਤੇ ਗਏ ਸੀ, ਤੇ ਲੜਕੀ ਨੇ ਤਾਰ ਦੇ ਨਾਲ, ਕੱਪੜੇ ਟੰਗਣ ਵਾਲੀ ਤਾਰ ਹੁੰਦੀ ਹੈ, ਉਹਦੇ ਨਾਲ ਚੁੰਨੀ ਨਾਲ ਫਾਹਾ ਲਿਆ ਹੋਇਆ ਸੀ। ਇਹਦੀ ਫਿਰ ਵੀ ਪੜਤਾਲ ਕੀਤੀ ਜਾ ਰਹੀ ਹੈ।
ਤੇ ਸਭ ਕੁਝ ਕਾਰਨ ਨਿਕਲ ਕੇ ਸਾਹਮਣੇ ਆਇਆ ਹੈ ਕੁਝ?
ਕਾਰਨ ਫਿਲਹਾਲ ਨਹੀਂ ਕੋਈ ਅਜਿਹਾ ਕਾਰਨ, ਬਾਕੀ ਪੋਸਟਮਾਰਟਮ ਹੋ ਰਿਹਾ, ਇਹ ਤੋਂ ਕਲੀਅਰ।